ਮੈਂ ਇੱਕ ਆਪਣਾ ਲੋਕ ਤੱਥ ਲਿਖਿਆ ਸੀਗਾ, ਮੈਂ ਉਹ ਤੁਹਾਡੇ ਨਾਲ ਚੰਦ ਲਾਈਨਾਂ ਮਤਲਬ ਕਿ ਕਰ ਦੇਣਾ ਸਥਾਈ ਅੰਤਰਾ।
ਹਾਂਜੀ, ਹਾਂਜੀ।
ਹੋ ਕਹਿਣ ਸ਼ਰੀਕਾ ਮਾੜਾ, ਸਿਹਰੇ ਲਾਉਣੋਂ ਸੰਗੇ ਨਾ। ਕਹਿਣ ਸ਼ਰੀਕਾ ਮਾੜਾ, ਸਿਹਰੇ ਲਾਉਣੋਂ ਸੰਗੇ ਨਾ। ਸੱਪ ਵੈਰੀ ਦਾ ਡੰਗਿਆ, ਬੰਦਾ ਪਾਣੀ ਮੰਗੇ ਨਾ। ਸੱਪ ਵੈਰੀ ਦਾ ਡੰਗਿਆ, ਬੰਦਾ ਪਾਣੀ ਮੰਗੇ ਨਾ। ਓ ਦਗੇਬਾਜ਼ ਦੀ ਯਾਰੀ ਹੈ, ਦਗੇਬਾਜ਼ ਦੀ ਯਾਰੀ ਪਲ ਵਿੱਚ ਰੰਗ ਵਿਖਾ ਜਾਂਦੀ। ਚੰਗੇ ਭਲੇ ਬੰਦਿਆਂ ਦੇ ਵੀ ਸਿੰਗ ਫਸਾ ਜਾਂਦੀ। ਓ ਦਗੇਬਾਜ਼ ਦੀ ਯਾਰੀ ਪਲ ਵਿੱਚ ਰੰਗ ਵਿਖਾ ਜਾਂਦੀ। ਚੰਗੇ ਭਲੇ ਬੰਦਿਆਂ ਦੇ ਵੀ ਸਿੰਗ ਫਸਾ ਜਾਂਦੀ। ਓ ਸੂਰਮਾ ਕਾਹਦਾ, ਓ ਮਿੱਤਰੋ, ਓ ਸੂਰਮਾ ਕਾਹਦਾ, ਜੋ ਹੱਥ ਖੂਨ ਚ ਰੰਗੇ ਨਾ। ਸੱਪ ਵੈਰੀ ਦਾ ਡੰਗਿਆ, ਬੰਦਾ ਪਾਣੀ ਮੰਗੇ ਨਾ। ਸੱਪ ਵੈਰੀ ਦਾ ਡੰਗਿਆ, ਬੰਦਾ ਪਾਣੀ ਮੰਗੇ ਨਾ। ਸੱਪ ਵੈਰੀ ਦਾ ਡੰਗਿਆ, ਬੰਦਾ ਪਾਣੀ ਮੰਗੇ ਨਾ।
ਇਹ ਜਿਹੜੀਆਂ ਸਤਰਾਂ ਤੁਸੀਂ ਗਾਈਆਂ ਨੇ, ਇਹ ਆਪ ਖੁਦ ਲਿਖੀਆਂ ਜੀ?
ਹਾਂਜੀ, ਇਹ ਖੁਦ ਲਿਖੀਆਂ ਜੀ, ਹਾਂਜੀ। ਇਹ ਲੋਕ ਤੱਥ ਹੈ ਜੀ ਇਹ। ਤੇ ਮਤਲਬ ਕਿ ਇਹ ਤੁਹਾਨੂੰ ਜਿਹੜੀਆਂ ਸਥਾਈ ਅੰਤਰਾ ਸੁਣਾਇਆ ਹੈ, ਇਹ ਲੋਕ, ਮਤਲਬ ਕਿ ਲੋਕ ਜਿੱਦਾਂ ਲੋਕ ਤੱਥ ਆਪਣੇ ਨੇ, ਇਹ ਉਹਨਾਂ ਨੂੰ ਦਰਸਾਉਂਦਿਆਂ ਹੋਇਆਂ ਜੀ ਉਹ ਚੀਜ਼ ਪੇਸ਼ ਕੀਤੀ ਹੈ।